ਤੇ ਨੇਹਾ ਸਹਿਰਾਵਤ ਦੀ ਘਰ ਵਾਪਸੀ ਹੋ ਗਈ ਹੈ। ਦਰਅਸਲ BJP ਛੱਡ ਕੇ ਮੁੜ ਆਪ ਦਾ ਪੱਲਾ ਫੜ ਲਿਆ। cm mann ਦੇ OSD Rajbir Ghuman ਨੇ ਇਹ ਘਰ ਵਾਪਸੀ ਕਰਵਾਈ ਹੈ। VOTING ਤੋਂ ਕੁਝ ਦਿਨ ਪਹਿਲਾਂ BJP ਦਰਅਸਲ ਇਹ ਸ਼ਾਮਲ ਹੋਏ ਸਨ ਤੇ ਇਸ ਦੇ ਵਿਚਾਲੇ BJP ਨੂੰ ਇੱਕ ਵਾਰ ਮੁੜ ਤੋਂ ਇਹ ਝਟਕਾ ਕਿਹਾ ਜਾ ਸਕਦਾ ਹੈ। ਤੁਹਾਨੂੰ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਕੋ ਇੰਚਾਰਜ ਜਿਹੜੇ ਸੰਨੀ ਆਹਲੂਵਾਲੀਆ ਨਜ਼ਰ ਆ ਰਹੇ ਨੇ, ਉੱਥੇ ਹੀ ਮੁੱਖ ਮੰਤਰੀ bhagwant mann ਦੇ ਜਿਹੜੇ OSD ਨੇ Rajbir Ghuman, ਉਹ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਸੋ ਘਰ ਵਾਪਸੀ ਹੋਈ ਹੈ, Councilor Poonam ਅਤੇ ਨੇਹਾ ਸਹਿਰਾਵਤ ਦੀ ਘਰ ਵਾਪਸੀ ਹੋਈ ਹੈ, ਕਿਉਂਕਿ ਜੇਕਰ ਚੰਡੀਗੜ੍ਹ ਮੇਅਰ ਇਲੈਕਸ਼ਨ ਦੀ ਗੱਲ ਕੀਤੀ ਜਾਏ ਤਾਂ ਪਿਛਲੇ ਕਰੀਬ 1.5-2 ਮਹੀਨੇ ਤੋਂ ਲਗਾਤਾਰ ਜਿਹੜਾ ਕਿ ਪੂਰਾ ਐਪੀਸੋਡ ਭਖਿਆ, ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ। ਇਸ ਦੇ ਵਿਚਾਲੇ ਹਾਲਾਂਕਿ ਜਿਹੜਾ ਕਿ ਮੇਅਰ ਦੀ ਕੁਰਸੀ ਉਹ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਗਈ। ਦੂਜੀਆਂ ਹਾਲਾਂਕਿ ਪੋਸਟਾਂ ਜਿਹੜੀਆਂ ਨੇ, ਚਾਹੇ ਉਹ ਸੀਨੀਅਰ ਡਿਪਟੀ ਮੇਅਰ ਨੇ ਚਾਹੇ ਡਿਪਟੀ ਮੇਅਰ ਨੇ, ਉਹ BJP ਦੇ ਬਣੇ ਤੇ ਇਸ ਦੇ ਵਿਚਾਲੇ ਇੱਕ ਫੇਰ ਵੱਡਾ ਉਲਟ ਫੇਰ ਕਿਹਾ ਜਾ ਸਕਦਾ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਆਪ ਕੌਂਸਲਰਾਂ ਨੇ ਘਰ ਵਾਪਸੀ ਕੀਤੀ ਹੈ। Councilor Poonam ਅਤੇ ਨੇਹਾ ਸਹਿਰਾਵਤ ਦੀ ਘਰ ਵਾਪਸੀ ਹੋਈ ਹੈ।
मेरा नाम पूनम है और मैं वार्ड नंबर 16 से पार्षद हूँ, सेक्टर 25 से। जैसे कि आप देख रहे हो कि मैंने अपने घर वापसी कर ली है। मुझे कोई मनमुटाव नहीं था इस चीज़ का। मैं अपने घर में खुश हूँ यहाँ पर और मैं यहाँ पर वापस आ गई हूँ।
मैं नेहा मुसाबत, काउंसलर वार्ड नंबर 19 से। आज मैं अपनी पार्टी आम आदमी पार्टी में घर वापसी कर रही हूँ। देखो, जब हम घर में रहते हैं तब भी लड़ाई झगड़े होते रहते हैं, किसी से मनमुटाव हो जाते हैं। ऐसी ही कुछ बातें यहाँ पे भी हुई, लेकिन आज वो सब मनमुटाव भुला के आज हम फिर से घर।
ਸੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਚੰਡੀਗੜ੍ਹ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਉਲਟਫੇਰ ਕਿਹਾ ਜਾ ਸਕਦਾ ਹੈ, ਕਿਉਂਕਿ ਚੰਡੀਗੜ੍ਹ ਦਾ ਸਿਆਸੀ ਡਰਾਮਾ ਜਿਹੜਾ ਕਿ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਆਪ ਕੌਂਸਲਰਾਂ ਨੇ ਘਰ ਵਾਪਸੀ ਕਰ ਲਈ ਹੈ। ਦੋ ਕੌਂਸਲਰ, Councilor Poonam ਅਤੇ ਨੇਹਾ ਸਹਿਰਾਵਤ ਦੀ ਘਰ ਵਾਪਸੀ ਹੋਈ ਹੈ। BJP ਛੱਡ ਕੇ ਮੁੜ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਮੁੱਖ ਮੰਤਰੀ bhagwant mann ਦੇ OSD Rajbir Ghuman ਨੇ ਦਰਅਸਲ ਘਰ ਵਾਪਸੀ ਕਰਵਾਈ ਹੈ। ਤਸਵੀਰਾਂ ਦੇ ਵਿੱਚ ਵੀ Rajbir Ghuman ਨਜ਼ਰ ਆ ਰਹੇ ਨੇ। ਉੱਥੇ ਨਾਲ ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਕੋ ਇੰਚਾਰਜ ਸੰਨੀ ਆਹਲੂਵਾਲੀਆ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤੇ ਆਖਰਕਾਰ ਮੁੜ ਤੋਂ ਇੱਕ ਘਰ ਵਾਪਸੀ ਜਿਹੜੀ ਕਿ ਕਰਵਾਈ ਗਈ ਹੈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਉਲਟਫੇਰ ਇਹ ਕਿਹਾ ਜਾ ਸਕਦਾ ਹੈ। ਹਾਲਾਂਕਿ ਮੇਅਰ ਦੀ ਵੀ ਚੋਣ ਹੋ ਚੁੱਕੀ ਹੈ, ਉਸ ਤੋਂ ਬਾਅਦ ਚ deputy mayor, senior deputy mayor ਦੀ ਵੀ ਚੋਣ ਹੋ ਚੁੱਕੀ ਹੈ, ਪਰ ਇਸ ਦੇ ਵਿਚਾਲੇ ਇੱਕ ਵੱਡਾ ਉਲਟਫੇਰ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਘਰ ਵਾਪਸੀ ਕੀਤੀ ਹੈ। Councilor Poonam ਅਤੇ ਨੇਹਾ ਸਹਿਰਾਵਤ ਦੀ ਘਰ ਵਾਪਸੀ ਹੋਈ ਹੈ। ਤੇ ਇੱਕ ਵਾਰ ਫਿਰ ਜਿਹੜਾ ਕਿ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਗਣਿਤ ਮੁੜ ਤੋਂ ਬਦਲਦਾ ਹੋਇਆ ਸਾਫ਼ ਤੌਰ ਤੇ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਿਹਾ ਹੈ।
ਤਾਂ ਉਧਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਝਟਕਾ ਲੱਗਿਆ ਹੈ। ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਖੁਦ ਮੁੱਖ ਮੰਤਰੀ ਮਾਨ ਨੇ ਜੁਆਇਨਿੰਗ ਕਰਵਾਈ ਤਾਂ ਕਾਂਗਰਸ ਜੀਪੀ ਦੇ ਇਸ ਫੈਸਲੇ ਨੂੰ ਸਿਆਸੀ ਖੁਦਕੁਸ਼ੀ ਦੱਸ ਰਹੀ ਹੈ।
Indian National Congress.
ਮੌਜੂਦਾ ਐਮਐਲਏ ਸਰਦਾਰ ਸੁਖਜਿੰਦਰ ਸਿੰਘ। ਲੋਕ ਸਭਾ ਚੋਣਾਂ ਦੇ ਭਖੇ ਅਖਾੜੇ ਦੇ ਵਿਚਾਲੇ ਕਾਂਗਰਸ ਨੂੰ ਝਟਕਾ ਲੱਗਿਆ। ਦਲਿਤ ਆਗੂ ਤੇ ਕਾਂਗਰਸ ਦੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਬਕਾਇਦਾ ਮੁੱਖ ਮੰਤਰੀ bhagwant mann ਨੇ ਜੀਪੀ ਨੂੰ ਆਪ ਦੇ ਵਿੱਚ ਸ਼ਾਮਲ ਕਰਵਾਇਆ ਤੇ ਇਹ ਵੀ ਚਰਚਾਵਾਂ ਨੇ ਕਿ ਆਪ ਜੀਪੀ ਨੂੰ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਬਣਾ ਸਕਦੀ ਹੈ। ਤੇ ਇਸ ਜੁਆਇਨਿੰਗ ਦੇ ਬਾਅਦ ਗੁਰਪ੍ਰੀਤ ਜੀਪੀ ਨੇ ਕਿਹਾ ਕਿ ਗਰੀਬਾਂ ਦੇ ਲਈ ਕੀਤੇ ਜਾ ਰਹੇ ਸੀਐਮ bhagwant mann ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਹੀ ਉਹਨਾਂ ਨੇ ਇਹ ਫੈਸਲਾ ਲਿਆ ਤੇ ਨਾਲ ਹੀ ਕਾਂਗਰਸ ਨੂੰ ਵੀ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉੱਥੇ ਅਨੁਸ਼ਾਸਨ ਦੀ ਕਮੀ ਹੈ।
ਗਰਾਸ ਰੂਟ ਤੇ ਜਿਹੜੇ ਬੰਦੇ ਰਹਿੰਦੇ ਆ, ਅੱਜ ਉਹ ਆਮ ਪਾਰਟੀ ਦੀ ਗੱਲ ਕਰ ਰਹੇ ਆ, ਚਾਹੇ ਕੋਈ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਹੈਲਥ ਸਿਸਟਮ ਦੀ ਗੱਲ ਕਰੋ, ਚਾਹੇ ਜਿਹੜੇ ਗਰੀਬ ਨੇ, ਜਿਵੇਂ ਉਹਦਾ ਇਲੈਕਟ੍ਰੀਸਿਟੀ ਦਾ ਬਿੱਲ ਹੈ, ਉਹ ਅੱਜ ਜਿਹੜੇ ਸਹੀ ਮੈਨੇਜ ਵੋਟਰ ਹੈ, ਜਿਹੜੇ ਵੋਟ ਪਾਉਂਦੇ ਆ, ਪਾਰਟੀਆਂ ਪਹਿਲਾਂ ਜਿਤਾਉਂਦੇ ਰਹੇ ਆ, ਅੱਜ ਸਹੀ ਮੈਨੇਜ ਆਮ ਪਾਰਟੀ ਦੇ ਲੋਕੀ ਨਾਲ ਨੇ ਤੇ ਮੈਨੂੰ ਉਹਨਾਂ ਦਾ ਜਿਹੜਾ ਕੰਮ ਆਇਆ ਪਸੰਦ, ਮੈਂ ਤਾਂ ਅੱਜ ਜੁਆਇਨ ਕੀਤੀ। ਜੇ ਪਾਰਟੀ ਹਾਈ ਕਮਾਂਡ ਕਹੂਗੀ ਤਾਂ ਆਪਾਂ ਨੈਚੁਰਲੀ ਚੋਣ ਲੜਾਂਗੇ।
ਜੀਪੀ ਨੇ ਕਾਂਗਰਸ ਨੂੰ ਅਲਵਿਦਾ ਕਿਹਾ ਤਾਂ ਫਿਰ ਨਿਸ਼ਾਨੇ ਤੇ ਵੀ ਆ ਗਏ। ਕਾਂਗਰਸ ਜੀਪੀ ਦੇ ਇਸ ਕਦਮ ਨੂੰ ਸਿਆਸੀ ਖੁਦਕੁਸ਼ੀ ਦੱਸ ਰਹੀ ਹੈ।
ਸਾਡਾ ਹੀ ਅਜ਼ੀਜ਼ ਸੀ, ਮੇਰਾ ਖਿਆਲ ਉਹ ਖੁਦਕਸ਼ੀ ਕਰ ਗਿਆ, ਸਿਆਸੀ ਖੁਦਕਸ਼ੀ ਇਹਨੂੰ ਕਿਹਾ ਜਾਂਦਾ। ਸਾਬਕਾ ਐਮਐਲਏ ਗੁਰਪ੍ਰੀਤ ਜੀਪੀ ਜੀ, ਹਾਂਜੀ ਹਾਂਜੀ, ਹਾਂ ਬਿਲਕੁਲ, ਉਹ ਆਮ ਆਦਮੀ ਚ ਸ਼ਾਮਲ ਹੋ ਗਏ ਨੇ, ਕਿਉਂਕਿ ਹਰ ਵਿਅਕਤੀ ਨੂੰ ਇਸ ਸਮੇਂ ਨਾ ਜੀ ਹਜੇ ਆ ਜਿਹੜਾ ਹੁਣ ਫੇਰ ਸਮਾਂ ਆਉਣਾ, ਕਿਉਂਕਿ ਪਾਰਲੀਮੈਂਟ ਦੀ ਚੋਣ ਆ ਗਈ, ਹਰ ਬੰਦਾ ਓਪਰਚੁਨਿਟੀ ਵੇਖਦਾ ਹੈ, ਹਰ ਬੰਦੇ ਨੂੰ ਲਾਲਚ ਦਿੱਤਾ ਜਾਂਦਾ। ਬਹੁਤ ਸਾਰੇ ਕਮਿਟਡ ਲੋਕ ਲਾਲਚ ਆ ਜਾਂਦੇ ਹੈ, ਬਹੁਤ ਸਾਰੇ ਕਮਿਟਡ ਲੋਕ ਲਾਲਚ ਨਹੀਂ ਆਉਂਦੇ। There are some people who ਜਿਹੜੇ ਸਾਨੂੰ ਜੁਆਇਨ ਕਰਨ ਨੂੰ ਫਿਰ ਰਹੇ ਨੇ।
ਤਾਂ ਪੰਜਾਬ BJP ਦੇ ਪ੍ਰਧਾਨ ਨੇ ਜੀਪੀ ਨੂੰ ਜਿੱਥੇ ਛੋਟਾ ਭਰਾ ਦੱਸਿਆ, ਉੱਥੇ ਕਾਂਗਰਸ ਤੇ ਵੀ ਖੂਬ ਨਿਸ਼ਾਨੇ ਸਾਧੇ ਨੇ।
ਕਾਂਗਰਸ ਨੂੰ ਪੁੱਛੋ ਸਾਹਿਬ, ਕਾਂਗਰਸ ਪਾਰਟੀ ਉਧੜ ਉਧੜ ਰਹੀ ਹੈ ਇੱਕ ਇੱਕ ਕਰਕੇ, ਖੇਰੂ ਖੇਰ। ਤੁਸੀਂ ਫੇਰ ਉਹੀ ਗੱਲ ਉੱਤੇ ਫੇਰ ਆ ਗਈ। ਮੈਂ ਬਾਰ-ਬਾਰ ਉਹ ਦੁਹਰਾਨਾ ਵੀ ਤੂੰ ਰੋਨੀ ਹੈ ਕਾਲੇ ਚੰਮ ਨੂੰ, ਇੱਥੇ ਰੁੜ ਗਏ ਕਲੰਗੀ ਵਾਲੇ। ਤੁਸੀਂ ਜੀਪੀ ਸਾਡੇ ਦਾ ਦੋਸਤ ਹੈ, ਛੋਟਾ ਭਰਾ ਹੈ, ਆਪ ਚ ਚਲੇ ਗਏ, ਚਲੋ ਉਹਨਾਂ ਨੂੰ ਮੁਬਾਰਕ।
ਜ਼ਿਕਰਯੋਗ ਹੈ ਕਿ ਗੁਰਪ੍ਰੀਤ ਸਿੰਘ ਜੀਪੀ 2012 ਦੇ ਵਿੱਚ ਪੀਪਲਜ਼ ਪਾਰਟੀ ਆਫ ਪੰਜਾਬ ਤੋਂ ਚਮਕੌਰ ਸਾਹਿਬ ਤੋਂ ਵਿਧਾਨ ਸਭਾ ਚੋਣ ਲੜੇ। 2017 ਦੇ ਵਿੱਚ ਕਾਂਗਰਸ ਦੇ ਟਿਕਟ ਤੇ ਵਿਧਾਇਕ ਚੁਣੇ ਗਏ। 2017 ਤੋਂ 2022 ਤੱਕ ਵਿਧਾਇਕ ਰਹਿ ਚੁੱਕੇ ਨੇ। 2022 ਦੇ ਵਿੱਚ ਬੱਸੀ ਪਠਾਣਾ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜੇ। ਸਾਬਕਾ ਸੀਐਮ ਚੰਨੀ ਤੋਂ ਖਫਾ ਨਜ਼ਰ ਆਏ। 2022 ਦੇ ਵਿੱਚ ਚੰਨੀ ਦੇ ਭਰਾ ਨੇ ਜੀਪੀ ਦੇ ਖਿਲਾਫ ਆਜ਼ਾਦ ਤੌਰ ਤੇ ਚੋਣ ਲੜੀ ਸੀ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਐਮਐਸਪੀ ਵਾਲੇ ਫਾਰਮੂਲੇ ਦੀ। ਕਿਸਾਨੀ ਅੰਦੋਲਨ ਦੇ ਵਿਚਾਲੇ ਕੇਂਦਰ ਨੇ ਵੱਡਾ ਦਾਅ ਖੇਡਿਆ। ਪੰਜ ਫਸਲਾਂ ਤੇ ਐਮਐਸਪੀ ਦੀ ਗਰੰਟੀ ਦੇਣ ਦਾ ਫੈਸਲਾ ਲਿਆ, ਜਿਸ ਨੂੰ ਲੈ ਕੇ 5 ਸਾਲ ਦਾ ਕੰਟਰੈਕਟ ਹੋਵੇਗਾ। ਹਾਲਾਂਕਿ ਕਿਸਾਨ ਪਹਿਲਾਂ ਹੀ ਇਸ ਪ੍ਰਪੋਜ਼ਲ ਨੂੰ ਰੱਦ ਕਰ ਚੁੱਕੇ ਨੇ। ਕੇਂਦਰ ਦੇ ਐਮਐਸਪੀ ਵਾਲੇ ਜਿਸ ਪ੍ਰਪੋਜ਼ਲ ਨੂੰ ਕਿਸਾਨਾਂ ਨੇ ਰੱਦ ਕੀਤਾ, ਠੀਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਨੇ ਉਸੇ ਪ੍ਰਪੋਜ਼ਲ ਤੇ ਵੱਡਾ ਦਾਅ ਖੇਡਿਆ ਤੇ ਪੰਜ ਫਸਲਾਂ ਤੇ ਐਮਐਸਪੀ ਦੇਣ ਵਾਲਾ ਫਾਰਮੂਲਾ ਦੇਸ਼ ਭਰ ਦੇ ਵਿੱਚ ਲਾਗੂ ਕਰਨ ਦਾ ਫੈਸਲਾ ਲਿਆ। ਇਹਨਾਂ ਪੰਜ ਫਸਲਾਂ ਦੇ ਵਿੱਚ ਮੱਕੀ, ਕਪਾਹ, ਮਸਰ, ਮਾਂਹ ਤੇ ਅਰਹਰ ਦੀਆਂ ਫਸਲਾਂ ਸ਼ਾਮਲ ਹੋਣਗੀਆਂ। ਪੰਜ ਫਸਲਾਂ ਤੇ ਐਮਐਸਪੀ ਦੀ ਗਰੰਟੀ ਹੋਵੇਗੀ। ਖਰੀਦ ਦਾ ਕੰਟਰੈਕਟ 5 ਸਾਲ ਦੇ ਲਈ ਹੋਵੇਗਾ ਤੇ ਐਨਸੀਸੀਐਫ, ਐਨਏਐਫਈਡੀ ਤੇ ਸੀਸੀਆਈ ਏਜੰਸੀਆਂ ਫਸਲ ਦੀ ਖਰੀਦ ਕਰਨਗੀਆਂ। ਕੇਂਦਰ ਵੱਲੋਂ ਅਗਲੇ ਸੀਜ਼ਨ ਤੋਂ ਦੇਸ਼ ਭਰ ਦੇ ਵਿੱਚ ਇਹ ਫੈਸਲਾ ਲਾਗੂ ਕੀਤਾ ਜਾਵੇਗਾ। ਹਾਲਾਂਕਿ ਇਸੇ ਤਰ੍ਹਾਂ ਦਾ ਇੱਕ ਪ੍ਰਪੋਜ਼ਲ ਕੇਂਦਰ ਸਰਕਾਰ ਨੇ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਵੀ ਦਿੱਤਾ ਸੀ, ਪਰ ਕਿਸਾਨਾਂ ਨੇ ਇਸ ਨੂੰ ਠੁਕਰਾ ਦਿੱਤਾ ਸੀ। ਬਾਵਜੂਦ ਇਸ ਦੇ ਕੇਂਦਰ ਇਹ ਐਮਐਸਪੀ ਗਰੰਟੀ ਲਾਗੂ ਕਰਨ ਜਾ ਰਿਹਾ ਹੈ। ਹਾਲਾਂਕਿ ਅੰਦੋਲਨ ਕਰ ਰਹੇ ਕਿਸਾਨਾਂ ਨੇ ਮੁੜ ਇਸ ਫਾਰਮੂਲੇ ਨੂੰ ਰੱਦ ਕੀਤਾ ਹੈ ਤੇ 23 ਫਸਲਾਂ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਹੈ।
ਜੀ, ਉਹ ਇਹ ਜਿਹੜੀਆਂ ਪੰਜ ਫਸਲਾਂ ਦੀ 5 ਸਾਲਾਂ ਵਾਸਤੇ ਜਿਹੜੀ ਗਰੰਟੀ ਹੈ, ਇਹ ਕਾਹਦੀ ਗਰੰਟੀ ਹੈ? ਇਹ ਗੱਲ ਤਾਂ ਸਰਕਾਰ ਨੇ ਮੰਨ ਲੈਣੀ ਨਾ ਵੀ ਇਹ ਜਿਹੜੀ ਆ ਐਮਐਸਪੀ ਜਿਹੜੀ ਆ, ਇਹਦੀ ਗਰੰਟੀ ਚਾਹੀਦੀ ਆ, ਤੇ 5 ਸਾਲਾਂ ਵਾਸਤੇ ਕਿਉਂ ਤੇ ਪੰਜਾਂ ਫਸਲਾਂ ਤੇ ਕਿਉਂ? ਬਾਕੀ ਫਸਲਾਂ ਦੀ ਜਿਹੜੀ ਆ ਉਹ ਗਰੰਟੀ ਕੌਣ ਕਰੇਗਾ ਤੇ ਉੱਤੇ ਐਮਐਸਪੀ ਕੌਣ ਦੇਵੇਗਾ?
ਜ਼ਿਕਰਯੋਗ ਹੈ ਕਿ ਐਮਐਸਪੀ ਦੀ ਇਸ ਗਰੰਟੀ ਦਾ ਫਾਇਦਾ ਉਹਨਾਂ ਕਿਸਾਨਾਂ ਨੂੰ ਹੀ ਮਿਲੇਗਾ ਜੋ ਫਸਲੀ ਵਿਭਿੰਨਤਾ ਵੱਲ ਕਦਮ ਵਧਾਉਣਗੇ, ਜਿਸ ਦਾ ਸਿੱਧਾ ਮਤਲਬ ਹੈ ਕਿ ਜਿਹੜੇ ਕਿਸਾਨ ਪਾਣੀ ਦੀ ਜ਼ਿਆਦਾ ਖਪਤ ਵਾਲੀਆਂ ਫਸਲਾਂ ਛੱਡ ਕੇ ਸਰਕਾਰ ਦੇ ਵੱਲੋਂ ਤੈਅ ਪੰਜ ਫਸਲਾਂ ਦੇ ਵਿੱਚੋਂ ਕੋਈ ਫਸਲ ਬੀਜਣਗੇ ਤਾਂ ਉਹਨਾਂ ਨੂੰ ਐਮਐਸਪੀ ਦੀ ਗਰੰਟੀ ਮਿਲੇਗੀ, ਜਿਸ ਦੇ ਪਿੱਛੇ ਮਕਸਦ ਇਹੀ ਹੈ ਕਿ ਪਾਣੀ ਦੇ ਡਿੱਗ ਰਹੇ ਪੱਧਰ ਨੂੰ ਵੇਖਦਿਆਂ ਦੂਜੀਆਂ ਫਸਲਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਚੰਡੀਗੜ੍ਹ ਤੋਂ ਅਮਨ ਭਾਰਦਵਾਜ, news18 punjab. ਉਧਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ ਕਿ ਉਹ ਵੀ ਚਾਹੁੰਦੇ ਨੇ ਕਿ ਮਸਲੇ ਦਾ ਹੱਲ ਨਿਕਲੇ।
ਇਹ ਤਾਂ।